ਨਾਮ ਹੈ ਵੀਰ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਵੱਟੂ ਹੈ ਜੀ।
ਕਿਹੜੀ
ਅੱਜ ਜਿਹੜਾ ਮਜ਼ਦੂਰ ਲੋਕ ਲਹਿਰ ਜਥੇਬੰਦੀ ਮਨਰੇਗਾ ਵਰਕਰ ਯੂਨੀਅਨ ਪੰਜਾਬ।
ਠੀਕ।
ਉਹ ਅੱਜ ਜਿਹੜਾ ਬਰੀ ਵਾਲੇ ਮੰਡੀ ਦੇ ਵਿੱਚ ਕੱਲ ਇੱਕ ਘਟਨਾ ਵਾਪਰੀ ਹੈ, ਜਿਹੜੇ ਈ ਰਿਕਸ਼ਾ ਵਾਲੇ ਜਿਹੜੇ ਮਜ਼ਦੂਰ ਹੈ, ਉਹ ਕੱਲ ਕੋਈ ਸੂਰੇ ਵਾਲੇ ਬੱਸ ਵਾਲੇ ਆ ਜਿਹੜੇ ਕੋਈ ਉਹ ਵਿਅਕਤੀ, ਉਹਨਾਂ ਨੇ ਇੱਕ ਸਾਡੇ ਸਾਥੀ ਤੇ ਹਮਲਾ ਕੀਤਾ ਆਟੋ ਵਾਲੇ ਤੇ। ਉਹ ਬੜੀ ਨਿੰਦਣਯੋਗ ਹੈ। ਅਸੀਂ ਸਖਤ ਸ਼ਬਦਾਂ ਦੇ ਵਿੱਚ ਬਰੀ ਵਾਲੇ ਪ੍ਰਸ਼ਾਸਨ ਦੀ ਵੀ ਜਿਹੜੀ ਨਿੰਦਾ ਕਰਦੇ ਹਾਂ, ਕਿਉਂਕਿ ਮਜ਼ਦੂਰ ਜਿਹੜਾ, ਮਜ਼ਦੂਰ ਨੂੰ ਸਵੇਰ ਤੋਂ ਲੈ ਕੇ ਇੱਕ ਸ਼ਾਮ ਤੀਕ ਆਪਦੇ ਪਰਿਵਾਰ ਦੀ ਰੋਟੀ ਦੀ ਬਣੀ ਹੁੰਦੀ ਹੈ। ਪਰ ਇਹ ਜਿਹੜੇ ਬੱਸਾਂ ਵਾਲੇ ਆ, ਇਹ ਬੱਸਾਂ ਵਾਲੇ ਬਹੁਤ ਜ਼ਿਆਦਾ ਜਿਹੜੇ ਈ ਰਿਕਸ਼ਾ ਵਾਲੇ ਆ, ਵਿਚਾਰੇ ਮਜ਼ਦੂਰ ਹੈ, ਜਿਹੜੇ ਦੋ ਵਕਤ ਦਾ ਸਵਾਰੀ ਕੱਲੀ ਕੱਲੀ ਢੋ ਕੇ ਜਿਹੜਾ ਦੋ ਵਕਤ ਦਾ ਆਪਦਾ ਸ਼ਾਮ ਦਾ ਪਰਿਵਾਰ ਦਾ ਗੁਜ਼ਾਰਾ ਕਰਦੇ ਆ, ਟਾਈਮ ਪਾਸ ਕਰਦੇ ਆ। ਉਹ ਬੱਸਾਂ ਵਾਲਿਆਂ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਚੇਤਾਵਨੀ ਦੇਣਾ ਚਾਹੁੰਦੇ ਆ ਵੀ ਬੰਦੇ ਦੇ ਪੁੱਤ ਬਣ ਜਾਓ। ਜਿਹੜੇ ਤੁਸੀਂ ਬੱਸਾਂ ਦੇ ਟਾਈਮ ਚੋਰੀ ਕਰ ਕਰਕੇ ਘੰਟਾ ਘੰਟਾ ਬੱਸਾਂ ਰੋਕ ਕੇ ਸਵਾਰੀਆਂ ਚੱਕਦੇ ਹੋ, ਉਹ ਅਸੀਂ ਤੁਹਾਡੀ ਜਿਹੜੀ ਹੈ ਉਹ ਇਹ ਅਸੀਂ ਕਦੇ ਵੀ ਇਹ ਜਿਹੜੀ ਨਹੀਂ ਗੱਲ ਚੱਲਣ ਦਿਆਂਗੇ। ਜਿਹੜੇ ਈ ਰਿਕਸ਼ਾ ਵਾਲੇ ਮਜ਼ਦੂਰ ਹੈ, ਉਹ ਸਵਾਰੀਆਂ ਢੋਣਗੇ, ਉਹ ਕਦੇ ਵੀ ਜਿਹੜੇ ਮਜ਼ਦੂਰ ਆ ਉਹ ਕਦੇ ਵੀ ਬੰਦ ਨਹੀਂ ਹੋਣਗੇ। ਇਹ ਜਿਹੜੇ ਮਜ਼ਦੂਰ ਹੈ, ਇਹਨਾਂ ਦੇ ਜਿਹੜੇ ਆਟੋ ਹੈ ਉਹ ਸੜਕਾਂ ਤੇ ਚੱਲਣਗੇ। ਕੱਲ ਕੋਈ ਸਾਥੀ ਕਹਿ ਰਹੇ ਸੀ ਵੀ ਪ੍ਰਸ਼ਾਸਨ ਵਾਲੇ ਕਹਿ ਰਹੇ ਆ ਵੀ ਤੁਹਾਡੇ ਈ ਰਿਕਸ਼ਾ ਜਿਹੜੇ ਅਸੀਂ ਬੰਦ ਕਰ ਦਿਆਂਗੇ। ਇਹ ਕਿਸੇ ਕੋਲੇ ਵੀ ਅਥਾਰਟੀ ਹੈ ਨਹੀਂ ਕਿ ਕਿਸੇ ਦਾ ਜਿਹੜਾ ਈ ਰਿਕਸ਼ਾ ਬੰਦ ਕੀਤਾ ਜਾਵੇ। ਅਸੀਂ ਮਜ਼ਦੂਰਾਂ ਦੇ ਨਾਲ ਹਰ ਵਕਤ ਖੜੇ ਆ। ਜੇ ਕਿਸੇ ਸਾਡੇ ਮਜ਼ਦੂਰ ਤੇ ਕੋਈ ਅਤਿਆਚਾਰ ਕਰੂਗਾ ਤਾਂ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਇਹ ਬੱਸਾਂ ਵਾਲਿਆਂ ਨੂੰ ਖਾਸ ਕਰਕੇ ਸਾਡੀ ਚੇਤਾਵਨੀ ਹੈ, ਜੇ ਬੱਸਾਂ ਵਾਲੇ ਮਜ਼ਦੂਰ ਕਿਸੇ ਤੇ ਹਮਲਾ ਕਰਨਗੇ ਤਾਂ ਉਹ ਬੱਸਾਂ ਅਸੀਂ ਚੱਲਣ ਨਹੀਂ ਦੇਵਾਂਗੇ। ਬੱਸਾਂ ਫਿਰ ਪਿੰਡਾਂ ਦੇ ਵਿੱਚ ਘੇਰ ਕੇ ਆ, ਉਹ ਬੱਸਾਂ ਅਸੀਂ ਪਿੰਡਾਂ ਦੇ ਵਿੱਚੋਂ ਦੀ ਲੰਘਣ ਨਹੀਂ ਦੇਣੀਆਂ ਅਸੀਂ।
ਕੀ ਨਾਮ ਹੈ ਵੀਰ ਜੀ?
ਮੇਰਾ ਨਾਮ ਸਤਪਾਲ ਸਿੰਘ ਹੈ ਜੀ।
ਅੱਜ ਜੋ ਇਹ ਮਸਲਾ ਬਣਿਆ ਹੈ, ਕੀ ਮਸਲਾ ਤੁਹਾਡਾ?
ਇਹ ਬੱਸਾਂ ਵਾਲੇ ਸਾਨੂੰ ਤੰਗ ਕਰਦੇ ਆ ਜੀ। ਜਿਹੜੇ ਈ ਰਿਕਸ਼ਾ ਵਾਲੇ ਆ, ਉਹ ਕੋਈ ਸਵਾਰੀ ਚੱਕਦੇ ਆ, ਚਾਹੇ ਸ਼ਹਿਰ ਚੋਂ ਲੈ ਕੇ ਜਾਂਦੇ ਆ, ਚਾਹੇ ਸਰਾਏ ਨਾਗਾ ਤੋਂ ਲੈ ਕੇ ਆਉਂਦੇ ਆ, ਰਸਤੇ ਵਿੱਚ ਸਵਾਰੀ ਨੂੰ ਥੱਲੇ ਲਾ ਲੈਂਦੇ ਆ, ਉਹਦੀ ਚਾਬੀ ਕੱਢ ਲੈਂਦੇ ਆ ਤੇ ਉਹਦੀ ਕੁੱਟਮਾਰ ਕਰਦੇ ਆ। ਤੇ ਜੇ
ਤੁਹਾਡਾ ਆਪਣਾ ਮਨਪਸੰਦ ਚੈਨਲ sach bolda news।
ਸੋ ਅੱਜ ਹੀ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ sach bolda news। ਸਭ ਤੋਂ ਫਾਸਟ ਤੇ ਤੇਜ਼ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ sach bolda news।